ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸੂਜੀ ਦੀ ਆਪਾਂ ਪਾਈ ਆ ਇੱਕ ਕੌਲੀ, ਹਲਕੀ ਜਿਹੀ, ਭਰ ਕੇ ਨਹੀਂ ਪਾਈ। ਦਹੀਂ ਵੀ ਆਪਾਂ ਅੱਧੀ ਕੌਲੀ ਨਾਲੋਂ ਘੱਟ ਪਾਇਆ, ਕਿਉਂਕਿ ਸੂਜੀ ਵੀ ਆਪਾਂ ਭਰ ਕੇ ਨਹੀਂ ਕੌਲੀ ਪਾਈ ਹੈਗੀ, ਪੌਣੀ ਕੁ ਕੌਲੀ ਪਾਈ ਆ, ਤੇ ਦਹੀਂ ਵੀ ਆਪਾਂ ਅੱਧੀ ਕੌਲੀ ਤੋਂ ਘੱਟ ਪਾਇਆ। ਤੇ ਇਹਨੂੰ ਆਪਾਂ ਪਹਿਲਾਂ ਰਲਾ ਲਿਆ। ਉਹੀ ਕੌਲੀ ਇੱਕ ਪਾਣੀ ਦੀ ਭਰ ਲਈ ਆ, ਸਾਰਾ ਪਾਣੀ ਨਹੀਂ ਇਹਦੇ ਵਿੱਚ ਪਾਉਣਾ। ਤੇ ਪਹਿਲਾਂ ਆਪਾਂ ਦੇਖੋ ਅੱਧੀ ਕੌਲੀ ਨਾਲੋਂ ਵੀ ਘੱਟ ਪਾਣੀ ਪਾਇਆ। ਪਾਣੀ ਵੀ ਆਪਾਂ ਉਨਾ ਲਿਆ ਜਿੰਨੀ ਆਪਾਂ ਸੂਜੀ ਲਈ ਆ, ਉਨੇ ਪਾਣੀ ਲਿਆ ਆਪਾਂ, ਤੇ ਉਹਦੇ ਵਿੱਚੋਂ ਜਿੰਨਾ ਲੱਗੂਗਾ ਉਨਾ ਕੁ ਆਪਾਂ ਲਾਉਣਾ ਆ। ਠੀਕ ਆ ਜੀ। ਉਹ ਮਿਕਸ ਕਰ ਲਿਆ, ਲੂਣ ਪਾ ਲਿਆ, ਲੂਣ ਪਾ ਕੇ ਫੇਰ ਰਲਾ ਦਿੰਨੇ ਆ। ਰਲਾ ਕੇ ਤੇ ਇਹਨੂੰ ਆਪਾਂ ਢੱਕ ਕੇ ਰੱਖ ਦੇਣਾ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਹੁਤ ਹੀ ਵਧੀਆ ਰੈਸਪੀ ਬਣ ਕੇ ਤਿਆਰ ਹੋਣ ਵਾਲੀ ਹੈ, ਬਿਲਕੁਲ ਆਸਾਨ ਤਰੀਕੇ ਨਾਲ। ਤੇ ਇੱਧਰ ਆਪਾਂ ਰੱਖ ਲਿਆ ਜੀ ਇੱਕ ਪੈਨ, ਇਹਦੇ ਵਿੱਚ ਆਪਾਂ 2 ਚਮਚੇ ਪਾ ਲਏ ਤੇਲ ਦੇ, ਤੇ ਜੀਰਾ ਪਾ ਦਿੱਤਾ ਆ, ਰਾਈ ਪਾ ਦਿੰਨੇ ਆ, ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਤੜਕ ਲੈਣ ਦਿੰਨੇ ਆ। ਤੇ ਫਿਰ ਆਪਾਂ ਪਾ ਦਿੰਨੇ ਇਹਦੇ ਵਿੱਚ ਪਿਆਜ਼, ਤੇ ਪਿਆਜ਼ ਨੂੰ ਵੀ ਥੋੜ੍ਹਾ ਜਿਹਾ ਆਪਾਂ ਪਹਿਲਾਂ ਸੇਕ ਲਵਾ ਲੈਂਦੇ ਆ। ਬਸ ਇਹਨੂੰ ਲਾਲ ਨਹੀਂ ਕਰਨਾ ਹੈਗਾ, ਥੋੜ੍ਹਾ ਜਿਹਾ ਨਰਮ ਕਰਨਾ ਇਹਨੂੰ, ਤੇ ਜ਼ਿਆਦਾ ਨਹੀਂ ਪਕਾਉਣਾ ਹੈਗਾ, ਬਸ ਇਹਨੂੰ ਨਰਮ ਕਰਨਾ ਆਪਾਂ। ਤੇ ਥੋੜ੍ਹਾ ਜਿਹਾ ਸੇਕ ਲਵਾ ਕੇ ਤੇ ਫਿਰ ਇਹਦੇ ਵਿੱਚ ਆਪਾਂ ਇੱਕ ਟਮਾਟਰ ਛੋਟਾ ਛੋਟਾ ਕੱਟਿਆ ਆ, ਉਹ ਪਾ ਲੈਂਦੇ ਆ। ਇੱਕ ਹਰੀ ਤੇ ਇੱਕ ਲਾਲ, ਦੋ ਮਿਰਚਾਂ ਕੱਟੀਆਂ ਮੈਂ, ਉਹ ਪਾ ਲੈਣੀਆਂ ਆਪਾਂ। ਤੇ ਅਗਰ ਤੁਹਾਡੇ ਕੋਲ ਕੋਈ ਸਬਜ਼ੀ ਹੈਗੀ ਆ ਜਾਂ ਤੁਸੀਂ ਪਾਉਣੀ ਚਾਹੁੰਦੇ ਆ, ਤਾਂ ਤੁਸੀਂ ਇਹਦੇ ਵਿੱਚ ਸਬਜ਼ੀ ਪਾ ਸਕਦੇ ਆ। ਤੇ ਇਹ ਆਪਾਂ ਟਮਾਟਰ ਪਾਤਾ, ਤੇ ਇਹ ਮਿਰਚਾਂ ਕੌੜੀਆਂ ਆਪਾਂ ਜਿਹੜੀਆਂ ਕੱਟੀਆਂ ਸੀਗੀਆਂ, ਇੱਕ ਲਾਲ ਇੱਕ ਹਰੀ, ਤੇ ਉਹ ਪਾ ਦਿੱਤੀਆਂ ਆ। ਤੇ ਇਹਦੇ ਨਾਲ ਇਹ ਜਿਹੜਾ ਆ ਦੇਖਣ ਨੂੰ ਡਿਸ਼ ਜਿਹੜੀ ਆਪਣੀ ਬਹੁਤ ਹੀ ਵਧੀਆ ਲੱਗੂਗੀ ਤੇ ਟੇਸਟੀ ਵੀ ਲੱਗੂਗੀ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਇੱਦਾਂ ਨਰਮ ਜਿਹਾ ਕਰ ਲੈਣਾ ਆ। ਦੇਖੋ ਮਾੜਾ ਜਿਹਾ ਫੇਹ ਕੇ ਆਪਾਂ ਦੇਖ ਲੈਂਦੇ, ਨਰਮ ਹੋ ਗਿਆ ਟਮਾਟਰ, ਜ਼ਿਆਦਾ ਫੇਹਣੇ ਨਹੀਂ ਹੈਗੇ ਆਪਾਂ ਇਹ, ਤੇ ਬਸ ਸੌਫਟ ਹੋ ਗਏ, ਨਰਮ ਹੋ ਗਏ ਆਪਣੇ ਇਹ। ਲੂਣ ਵਗੈਰਾ ਆਪਾਂ ਕੁਛ ਨਹੀਂ ਇਹਦੇ ਵਿੱਚ ਪਾਇਆ। ਤੇ ਇਹਨੂੰ ਆਪਾਂ ਹੁਣ ਲਾਹ ਲੈਂਦੇ ਆ ਤੇ ਇੱਥੇ ਰੱਖ ਦਿੰਦੇ ਆ ਜੀ ਪਾਣੀ। ਦੂਜੀ ਕੜਾਹੀ ਦੇ ਵਿੱਚ ਆਪਾਂ ਪਾਣੀ ਪਾਤਾ ਹੈ। ਆਪਾਂ ਬਣਾਉਣ ਲੱਗੇ ਜੀ ਇਡਲੀ। ਇਹ ਮੇਰੇ ਕੋਲ ਹੈਗਾ ਆ ਇਡਲੀ ਸਟੈਂਡ, ਤੇ ਇੱਕ ਖਾਨੇ 'ਚ ਆਪਾਂ ਤੇਲ ਪਾ ਲਿਆ ਤੇ ਸਾਰੇ ਖਾਨਿਆਂ ਨੂੰ ਆਪਾਂ ਇਡਲੀ ਸਟੈਂਡ ਜਿਹੜਾ ਪੂਰੇ ਨੂੰ ਆਪਾਂ ਗਰੀਸ ਕਰ ਲੈਂਦੇ ਆ। ਇਹ ਆਪਾਂ ਤੜਕੇ ਵਾਲੀ ਇਡਲੀ ਬਣਾਉਣ ਲੱਗੇ। ਵੈਸੇ ਨਾਰਮਲ ਇਡਲੀ ਸਫੇਦ ਹੁੰਦੀ, ਚਿੱਟੀ ਹੁੰਦੀ ਆ, ਤੇ ਆਪਾਂ ਲੱਗੇ ਤੜਕੇ ਵਾਲੀ ਇਡਲੀ ਜਿਹੜੀ ਬਣਾਉਣ। ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੇ ਸਾਰੇ ਆਪਾਂ ਜਿਹੜੇ ਆ ਇਡਲੀ ਸਟੈਂਡ ਆ ਪੂਰਾ, ਇਹਨੂੰ ਆਪਾਂ ਕਰ ਲਿਆ ਜੀ ਗਰੀਸ ਤੇ ਇਹਨੂੰ ਸਾਈਡ ਤੇ ਕਰਤਾ। ਹੁਣ ਆਪਾਂ ਸੂਜੀ ਦੇਖ ਲੈਂਦੇ ਆ। ਸੂਜੀ ਦੇਖੋ ਫੁੱਲ ਗਈ ਆ, ਤੇ ਪਾਣੀ ਆਪਣੇ ਕੋਲ ਉਹੀ ਆ, ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਇਆ। ਬਾਅਦ ਚ ਮੈਂ ਦਿਖਾ ਦੇਣਾ ਕਿੰਨਾ ਕੁ ਪਾਣੀ ਲੱਗਿਆ ਤੇ ਕਿੰਨਾ ਕੁ ਬਚ ਗਿਆ ਆਪਣੇ ਕੋਲ। ਤੇ ਇਹਨੂੰ ਮਿਕਸ ਕਰਕੇ ਦੇਖ ਲੈਂਦੇ ਆ। ਨਾ ਇਹਨੂੰ ਬਹੁਤੀ ਸਖਤ ਰੱਖਣਾ ਤੇ ਨਾ ਹੀ ਬਹੁਤੀ ਇਹਨੂੰ ਕਰ ਦੇਣਾ ਆਪਾਂ ਨਰਮ, ਜ਼ਿਆਦਾ ਨਰਮ ਵੀ ਨਹੀਂ ਕਰਨੀ ਹੈਗੀ। ਤੇ ਇਹਨੂੰ ਆਪਾਂ ਮਿਕਸ ਕਰ ਲਿਆ, ਤੇ ਹੁਣ ਇਹਦੇ ਵਿੱਚ ਜਿਹੜਾ ਆਪਾਂ ਤੜਕਾ ਤਿਆਰ ਕੀਤਾ ਸੀ ਨਾ, ਉਹ ਪਾ ਦੇਣਾ।
ਇਹ ਤੜਕੇ ਵਾਲੀ ਇਡਲੀ ਆਪਾਂ ਬਣਾਉਣ ਲੱਗੇ, ਇੱਕ ਵਾਰੀ ਇੱਦਾਂ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਇਡਲੀ ਜਿਹੜੀ ਬਣ ਕੇ ਤਿਆਰ ਹੋਊਗੀ। ਤੇ ਤਰੀਕਾ ਬਿਲਕੁਲ ਸੌਖਾ ਆ, ਉਹੀ ਚੀਜ਼ਾਂ ਪਾਉਣੀਆਂ ਹੁੰਦੀਆਂ ਆ, ਬਸ ਥੋੜ੍ਹਾ ਜਿਹਾ ਅਲੱਗ ਤਰੀਕਾ ਆਪਾਂ ਕਰ ਲਈਦਾ ਆ ਤੇ ਉਹਦੇ ਨਾਲ ਚੀਜ਼ ਜਿਹੜੀ ਉਹਦਾ ਸਵਾਦ ਜਿਹੜਾ ਹੋਰ ਹੋ ਜਾਂਦਾ। ਤੇ ਹੁਣ ਆਪਾਂ ਉਹ ਤੜਕਾ ਪਾ ਕੇ ਤੇ ਮਿਕਸ ਕਰਤਾ। ਹਲਦੀ ਵੀ ਆਪਾਂ ਪਾ ਲੈਂਦੇ ਮਾੜੀ ਜਿਹੀ, ਤੇ ਇੱਕ ਪਿੰਚ ਆਪਾਂ ਹਲਦੀ ਦੀ ਪਾਈ, ਚੁਟਕੀ ਇੱਕ। ਆਪਾਂ ਤੜਕੇ 'ਚ ਵੀ ਪਾ ਸਕਦੇ ਸੀ ਪਰ ਮੈਂ ਪਾਈ ਨਹੀਂ ਗੀ। ਤੇ ਹੁਣ ਆਪਾਂ ਸੂਜੀ ਵਿੱਚ ਰਲਾ ਦਿੰਨੇ ਆ। ਤੇ ਦੇਖੋ ਪਾਣੀ ਉਹੀ ਆ, ਤੇ ਹੋਰ ਆਪਾਂ ਚਮਚਾ ਕੁ ਪਾਣੀ ਦਾ ਇਹਦੇ ਵਿੱਚ ਪਾਇਆ। ਤੇ ਜਿਹੜਾ ਬਚ ਗਿਆ ਉਹ ਮੈਂ ਤੁਹਾਨੂੰ ਦਿਖਾ ਦੇਣਾ ਆ ਕਿ ਕੌਲੀ ਦੇ ਜਿੰਨੀ ਸੂਜੀ ਦੀ ਆਪਾਂ ਕੌਲੀ ਲਈ ਸੀ ਨਾ, ਭਰੀ ਨਾਲ ਥੋੜ੍ਹੀ ਜਿਹੀ ਘੱਟ, ਉਨੀ ਪਾਣੀ ਦੀ ਕੌਲੀ ਲਈ ਆਪਾਂ। ਤੇ ਇੰਨਾ ਪਾਣੀ ਦੇਖੋ ਬਚਿਆ, ਮਤਲਬ ਇੱਕ ਹਿੱਸਾ ਪਾਣੀ ਦਾ ਬਚ ਗਿਆ ਇਹਦੇ ਵਿੱਚੋਂ। ਤੇ ਹੁਣ ਆਪਾਂ ਤੇ ਇਹਦੇ ਵਿੱਚ ਪਾਉਣ ਲੱਗੇ ਇਨੋ। ਆਪਣੀ ਇੱਕ ਕੌਲੀ ਸੂਜੀ ਸੀ, ਪੂਰਾ ਪੈਕਟ ਨਹੀਂ ਆਪਾਂ ਪਾਉਣਾ, ਅੱਧੀ ਇਨੋ ਪਾਉਣੀ ਇਹਦੇ ਵਿੱਚ। ਮੈਂ ਅੱਧਾ ਪੈਕਟ ਪਾਉਣਾ ਆ, ਅੱਧਾ ਰੱਖ ਲਿਆ ਆਪਾਂ। ਤੇ ਉਹਨੂੰ ਐਨ ਬੰਦ ਕਰ ਦੇਣਾ ਮੂਹਰਿਓਂ ਤੇ ਫੇਰ ਵਰਤ ਹੋ ਜਾਣਾ ਉਹ। ਤੇ ਇਹਨੂੰ ਆਪਾਂ ਹੁਣ ਮਿਕਸ ਕਰ ਲੈਂਦੇ ਆ ਇਨੋ ਨੂੰ ਚੰਗੀ ਤਰ੍ਹਾਂ। ਤੇ ਵੀਡੀਓ ਤੁਹਾਨੂੰ ਪਤਾ ਹੀ ਆ ਵੀ ਅਸੀਂ ਸਧਾਰਨ ਜਿਹੇ ਤਰੀਕੇ ਨਾਲ ਬਣਾਈ ਦੀ ਹੁੰਦੀ ਆ, ਤੇ ਛੋਟੀ ਰੱਖਦੀ ਹੁੰਦੀ ਮੈਂ ਵੀਡੀਓ, ਤੇ ਬਿਲਕੁਲ ਸਿੰਪਲ ਸਧਾਰਨ ਤਰੀਕਾ ਸਾਡਾ ਹੁੰਦਾ ਹੈ। ਤੇ ਸਾਰੇ ਜਿਹੜਾ ਇਡਲੀ ਸਟੈਂਡ ਦੇ ਖਾਨੇ ਆ ਸਾਰੇ ਆਪਾਂ ਭਰ ਲੈਣੇ ਆ। ਤੇ ਪਹਿਲਾਂ ਹੀ ਮੈਂ ਇਹਦੇ ਵਿੱਚ ਪਾ ਲੈਣੀ ਆ ਸਟੈਂਡ ਦੇ ਸਾਰੇ ਜਿਹੜੇ ਹੈਗੇ, ਇਡਲੀ ਸਟੈਂਡ ਪੂਰਾ ਜਿਹੜਾ ਇੱਦਾਂ ਰੱਖ ਲੈਣਾ ਆ, ਕਿਉਂਕਿ ਬਾਅਦ 'ਚ ਫਿਰ ਪਾਉਣਾ ਥੋੜ੍ਹਾ ਜਿਹਾ ਮੈਨੂੰ ਔਖਾ ਲੱਗਣਾ। ਤੇ ਪਹਿਲਾਂ ਹੀ ਆਪਾਂ ਇਹਨੂੰ ਇੱਦਾਂ ਇੱਕ ਇੱਕ ਸਟੈਂਡ ਦੇ ਵਿੱਚ ਪਲੇਟ ਪਾਈ ਜਾਂਦੇ ਆ ਤੇ ਉਹਨੂੰ ਆਪਾਂ ਫਿਲ ਕਰੀ ਜਾਂਦੇ ਹਾਂ। ਤੇ ਸਾਰੇ ਆਪਾਂ ਸਟੈਂਡ ਇੱਦਾਂ ਪੂਰਾ ਜਿਹੜਾ ਇਹ ਇਡਲੀ ਸਟੈਂਡ ਆ ਪੂਰਾ ਆਪਾਂ ਇਹ ਭਰ ਲਿਆ ਆ। ਤੇ ਇਹਨੂੰ ਆਪਾਂ ਹੁਣ ਉੱਪਰ ਜਿਹੜਾ ਹੈਗਾ ਇਹਦਾ ਨਟ ਲੱਗਿਆ ਹੁੰਦਾ ਇਹਨੂੰ ਜਿਹੜਾ ਟਾਈਟ ਕਰਨ ਲਈ, ਉਹ ਆਪਾਂ ਕੱਸ ਕੇ ਤੇ ਪਾਣੀ ਗਰਮ ਰੱਖਿਆ ਆਪਾਂ, ਪਾਣੀ ਜਿਹੜਾ ਉਬਲਦਾ ਹੈ ਆਪਣਾ, ਤੇ ਉਹਦੇ ਵਿੱਚ ਇਹਨੂੰ ਰੱਖ ਕੇ ਆਪਾਂ 15-20 ਮਿੰਟ ਇਹਨੂੰ ਪਕਾਉਣਾ ਆ ਮੀਡੀਅਮ ਸੇਕ ਦੇ ਉੱਤੇ। 15 ਕੁ ਮਿੰਟ ਬਾਅਦ ਇੱਕ ਵਾਰੀ ਦੇਖ ਲਿਓ, ਜੇ ਤੁਹਾਨੂੰ ਕੱਚੀ ਲੱਗੀ ਤਾਂ 5 ਮਿੰਟ ਹੋਰ ਸੇਕ ਲਵਾ ਲਿਓ। ਤੇ 15 ਮਿੰਟ ਤੋਂ ਪਹਿਲਾਂ ਨਾ ਤੁਸੀਂ ਢੱਕਣ ਚੱਕਿਓ, ਤੇ ਸੇਕ ਨੂੰ ਮੀਡੀਅਮ ਰੱਖਣਾ। ਮੀਡੀਅਮ ਕਰਤਾ ਗੈਸ ਮੈਂ, ਤੇ ਢੱਕ ਦੇਣਾ ਉੱਪਰੋਂ ਐਨ। ਤੇ 15 ਮਿੰਟ ਬਾਅਦ ਇਹਨੂੰ ਦੇਖਿਓ, ਤੇ ਥੋੜ੍ਹੇ ਜਿਹੇ ਬਚ ਗਿਆ, ਇੱਕ ਕੌਲੀ ਆਪਾਂ ਗਰੀਸ ਕਰ ਲੈਂਦੇ ਆ ਜਿਹੜੀ ਆਪਾਂ ਸੂਜੀ ਰਲਾਈ ਸੀ ਨਾ, ਤੇ ਉਹ ਬਚ ਗਈ ਥੋੜ੍ਹੀ ਜਿਹੀ। ਕੌਲੀ ਗਰੀਸ ਕਰਕੇ ਤੇ ਆਪਾਂ ਇਹਦੇ ਵਿੱਚ ਇਹ ਜਿਹੜਾ ਆਪਣੇ ਕੋਲ ਮਿਕਸਚਰ ਬਚਿਆ ਆ ਇਹ ਇਹਦੇ ਵਿੱਚ ਪਾ ਦਿੰਦੇ ਆ। ਦੂਜੀ ਛੋਟੀ ਜਿਹੀ ਕੜਾਹੀ 'ਚ ਮੈਂ ਹੋਰ ਪਾਣੀ ਗਰਮ ਰੱਖ ਦਿੱਤਾ ਆ, ਤੇ ਉਹਦੇ ਵਿੱਚ ਇੱਕ ਸਟੈਂਡ ਜਾਂ ਕੌਲੀ ਕੁਛ ਵੀ ਰੱਖ ਕੇ ਤੇ ਇਹ ਕੌਲੀ ਆਪਾਂ ਉਹਦੇ ਵਿੱਚ ਰੱਖ ਦੇਣੀ ਆ। ਠੀਕ ਆ ਜੀ, ਬਹੁਤ ਹੀ ਵਧੀਆ ਇਡਲੀ ਬਣ ਕੇ ਇੱਦਾਂ ਤਿਆਰ ਹੋ ਜਾਂਦੀ ਆ। ਤੇ ਦੇਖੋ ਮੈਂ ਸਟੈਂਡ ਰੱਖ ਦਿੱਤਾ ਆ ਤੇ ਇਹਦੇ ਉੱਤੇ ਕੌਲੀ ਰੱਖਤੀ ਆ, ਇਹਨੂੰ ਆਪਾਂ ਢੱਕ ਦੇਣਾ। ਹੁਣ ਇਹਦੇ ਤੇ ਥੋੜ੍ਹੀ ਆਪਾਂ ਲਾਲ ਮਿਰਚ ਪਾ ਦਿੰਨੇ ਆ, ਸੋਹਣੀ ਲੱਗਦੀ ਹੈ ਦੇਖਣ ਨੂੰ ਇਹ। ਇਹ ਦੇਗੀ ਮਿਰਚ ਆ ਜੀ, ਰੰਗ ਹੀ ਹੈ ਇਹਦੇ ਵਿੱਚ। ਤੇ ਢੱਕਤੀ ਆ ਤੇ 15 ਕੁ ਮਿੰਟ ਬਾਅਦ ਇਹਨੂੰ ਆਪਾਂ, 15 ਮਿੰਟ ਹੋਏ ਆ, ਹੁਣ ਇਹਨੂੰ ਆਪਾਂ ਚੈੱਕ ਕਰਦੇ। ਦੇਖੋ ਇਡਲੀ ਆਪਣੀ ਐਨ ਫੁੱਲ ਗਈ ਵਧੀਆ, ਤੇ ਚੈੱਕ ਕਰਕੇ ਦੇਖ ਲੈਂਦੇ ਹਾਂ, ਜੇ ਤਾਂ ਪੂਰੀ ਤਰ੍ਹਾਂ ਬਣ ਗਈ ਆ ਤਾਂ ਠੀਕ ਆ, ਨਹੀਂ ਤਾਂ ਥੋੜ੍ਹੇ ਜਿਹਾ ਆਪਾਂ ਸੇਕ ਹੋਰ ਲਵਾ ਲੈਂਦੇ ਆ। ਤੇ ਚਾਕੂ ਦੇ ਨਾਲ ਜਾਂ ਟੁੱਥਪਿਕ ਦੇ ਨਾਲ ਕਿਸੇ ਚੀਜ਼ ਨਾਲ ਵੀ ਤੁਸੀਂ ਇਹਨੂੰ ਚੈੱਕ ਕਰ ਸਕਦੇ ਆ। ਦੇਖੋ ਥੋੜ੍ਹੀ ਜਿਹੀ ਚਾਕੂ ਗਿੱਲਾ ਆਇਆ ਆਪਣਾ ਥੋੜ੍ਹਾ ਜਿਹਾ, ਤੇ ਇਹਨੂੰ ਹਾਲੇ ਆਪਾਂ ਢੱਕ ਦੇਣਾ ਆ, ਠੀਕ ਹੈ ਜੀ। ਤੇ ਇੱਧਰ ਇਹਨੂੰ ਵੀ ਦੇਖ ਲੈਂਦੇ ਆ, ਇਹ ਵੀ ਐਨ ਫੁੱਲ ਗਈ ਆ, ਵਧੀਆ ਬਣ ਗਈ ਆ। ਤੇ ਉਧਰ ਆਪਾਂ ਜਿਹੜਾ ਇਹਨਾਂ ਨੂੰ ਹਾਲੇ 5 ਕੁ ਮਿੰਟ ਆਪਾਂ ਢੱਕ ਦੇਣਾ ਹੋਰ, ਠੀਕ ਹੈ ਜੀ। ਢੱਕ ਕੇ ਆਹ ਤਾਂ ਤਕਰੀਬਨ ਬਣ ਗਈ ਆ, ਤੇ ਆਹ ਥੋੜ੍ਹੀ ਜਿਹੀ ਮੈਨੂੰ ਹਜੇ ਢਿੱਲੀ ਲੱਗਦੀ ਆ, ਤੇ 5 ਮਿੰਟ ਆਪਾਂ ਫਿਰ ਢੱਕ ਦਿੱਤਾ ਸੀਗਾ। ਤੇ ਹੁਣ ਇਹਨੂੰ ਆਪਾਂ ਕੱਢ ਲੈਂਦੇ ਬਾਹਰ। ਹੁਣ ਆਪਾਂ ਇਹਨੂੰ ਚੈੱਕ ਵਗੈਰਾ ਕੁਛ ਨਹੀਂ ਕਰਨਾ ਕਿਉਂਕਿ ਬਣਿਆ ਆ, ਤੇ ਹੱਥ ਲਾ ਕੇ ਮੈਂ ਦੇਖਿਆ ਗਰਮ ਤਾਂ ਨਹੀਂਗਾ, ਤੇ ਕੱਢ ਲੈਂਦੇ ਇਹਨੂੰ। ਕੱਢ ਕੇ ਇਹਨੂੰ ਠੰਡਾ ਹੋਣ ਦਿੰਨੇ ਜੀ। ਜਦੋਂ ਵੀ ਤੁਸੀਂ ਇਹਨੂੰ ਟਰੇ ਦੇ ਉੱਤੋਂ ਲਾਹੁਣਾ ਆ ਤੇ ਇਹਨੂੰ ਠੰਡਾ ਕਰਕੇ ਲਾਹੁਣਾ ਆ। ਜੇ ਤੁਸੀਂ ਗਰਮ ਗਰਮ ਨੂੰ ਲਾਹੋਗੇ ਟੁੱਟ ਜਾਊਗੇ ਸਾਰੇ ਪੀਸ, ਤੇ ਬਿਲਕੁਲ ਠੰਡਾ ਹੋਊਗਾ ਤਾਂ ਹੀ ਪੂਰਾ ਪੀਸ ਜਿਹੜਾ ਇਹ ਨਿਕਲੂਗਾ। ਸਾਰੇ ਪੀਸ ਆਪਾਂ ਐਦਾਂ ਕੱਢ ਲੈਣੇ ਆ। ਦੇਖੋ ਤੜਕੇ ਵਾਲੀ ਇਡਲੀ ਕਿੰਨੀ ਸੋਹਣੀ ਲੱਗਦੀ, ਕਿੰਨੀ ਸੌਫਟ ਬਣੀ ਆ, ਬਹੁਤ ਹੀ ਸੋਹਣੀ ਦੇਖਣ ਨੂੰ ਲੱਗਦੀ ਆ ਇਹ, ਉਨੀ ਟੇਸਟੀ ਇਹ ਖਾਣ ਨੂੰ ਆ। ਤੁਸੀਂ ਹੋਰ ਇਹਨੂੰ ਤੜਕਾ ਲਾਣਾ ਚਾਹੁੰਦੇ ਆ ਤਾਂ ਤੜਕਾ ਲਾ ਲਓ, ਥੋੜ੍ਹੀ ਜਿਹੀ ਕ੍ਰਿਸਪੀ ਕਰਨੀ ਚਾਹੁੰਦੇ ਆ, ਜੇ ਨਹੀਂ ਤਾਂ ਤੁਸੀਂ ਇਹਨੂੰ ਐਦਾਂ ਹੀ ਖਾਓ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣ ਕੇ ਇਡਲੀ ਆਪਣੀ ਤਿਆਰ ਹੋ ਗਈ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਨਵੇਂ ਵੀਵਰ ਜਿਹੜੇ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਜੀ। ਬਹੁਤ ਮਿਹਨਤ ਦੇ ਨਾਲ ਮੈਂ ਹਰ ਇੱਕ ਰੈਸਪੀ ਤਿਆਰ ਕਰਦੀ ਹਾਂ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਤੇ ਇਹ ਸਾਰੇ ਪੀਸ ਆਪਾਂ ਜਿਹੜੇ ਪਹਿਲਾਂ ਇੱਦਾਂ ਕੱਢ ਕੇ ਰੱਖ ਲੈਣੇ ਆ। ਤੇ ਇਡਲੀ ਦਾ ਪ੍ਰੋਸੈਸ ਜਿਹੜਾ ਥੋੜ੍ਹਾ ਲੰਬਾ ਹੁੰਦਾ, ਇਸ ਕਰਕੇ ਵੀਡੀਓ ਜਿਹੜੀ ਥੋੜ੍ਹੀ ਜਿਹੀ ਲੰਬੀ ਹੋ ਜਾਂਦੀ ਆ। ਤੇ ਆਪਣੇ ਵੱਲੋਂ ਤਾਂ ਮੈਂ ਬਹੁਤ ਛੋਟੀ ਰੱਖਣ ਦੀ ਕੋਸ਼ਿਸ਼ ਕਰਦੀ ਨੂੰ, ਹਾਲੇ ਵੀ ਆਪਾਂ ਮਤਲਬ ਮੇਨ ਮੇਨ ਚੀਜ਼ਾਂ ਹੀ ਦਿਖਾਉਂਦੇ ਆ, ਤੇ ਜੇ ਆਪਾਂ ਪੂਰਾ ਦਿਖਾਈਏ ਫਿਰ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਆ। ਸਾਰੇ ਪੀਸ ਕੱਢ ਲਏ ਆ ਤੇ ਦੇਖੋ ਬਹੁਤ ਸੋਹਣੀ ਨਰਮ ਸੌਫਟ ਜਿਹੜੀ ਇਡਲੀ ਬਣ ਕੇ ਤਿਆਰ ਹੋਈ ਆ। ਤੇ ਕੌਲੀ ਹਾਲੇ ਆਪਣੀ ਥੋੜ੍ਹੀ ਜਿਹੀ ਗਰਮ ਆ, ਦੇਖ ਲੈਂਦੇ ਇਹਨੂੰ ਵੀ ਆਪਾਂ ਕੱਢ ਕੇ ਤੇ ਕੀ ਹਾਲ ਚਾਲ। ਥੋੜ੍ਹੀ ਜਿਹੀ ਚਿੰਬੜੀ ਉਹ ਹਾਲੇ ਨਾਲ, ਇਹ ਪੂਰੀ ਠੰਡੀ ਹੋਈ ਤੇ ਕੱਢੋਗੇ, ਦੇਖੋ ਥੋੜ੍ਹੀ ਜਿਹੀ ਨਾਲ ਚਿਪਕੀ ਹੋਆ ਨਾ, ਪੂਰਾ ਠੰਡਾ ਹੋਏ ਤੇ ਕੱਢੋਗੇ ਤਾਂ ਐਨ ਪੂਰਾ ਪੀਸ ਨਿਕਲੂਗਾ ਇਹਦਾ। ਤੇ ਉਹ ਪਤਲੇ ਪੀਸ ਸੀ, ਜਲਦੀ ਠੰਡੇ ਹੋ ਗਏ ਆ। ਕੌਲੀ ਦੇ ਵਿੱਚ ਥੋੜ੍ਹਾ ਮੋਟਾ ਪੀਸ ਸੀ, ਉਹ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਿਆ। ਤੇ ਮਾੜਾ ਜਿਹਾ ਆਪਾਂ ਪਾਇਆ ਦੇਸੀ ਘਿਓ, ਥੋੜ੍ਹੀ ਜਿਹੀ ਪਾਤੀ ਕਸ਼ਮੀਰੀ ਲਾਲ ਮਿਰਚ। ਇਹ ਜ਼ਰੂਰੀ ਨਹੀਂ ਹੈਗਾ ਇਹ ਕਰਨਾ, ਇਹ ਉੱਦਾਂ ਹੀ ਜਿਹੜੀ ਬਣ ਗਈ ਆ ਨਾ, ਤੁਸੀਂ ਉਹ ਐਸੇ ਤਰ੍ਹਾਂ ਖਾ ਸਕਦੇ ਆ। ਕਿਸੇ ਵੀ ਚੀਜ਼ ਨਾਲ, ਟਮਾਟੋ ਕੈਚਅਪ ਨਾਲ ਖਾ ਲਓ, ਕਿਸੇ ਚੀਜ਼ ਨਾਲ ਖਾ ਲਓ, ਨਾਸ਼ਤਾ ਕਰ ਲਓ ਇਹਦਾ, ਬਹੁਤ ਹੀ ਵਧੀਆ ਇਹ ਤੇ ਬਣਦੀ। ਨਾਰੀਅਲ ਦੀ ਚਟਨੀ ਬਣਾ ਲਓ, ਪੁਦੀਨੇ ਦੀ ਬਣਾ ਲਓ, ਬਹੁਤ ਵਧੀਆ ਟੇਸਟੀ ਇਡਲੀ ਬਣ ਕੇ ਤਿਆਰ ਹੋਈ ਆਪਣੀ। ਤੇ ਪਰ ਮੈਂ ਇਹਨੂੰ ਛੋਟਾ ਜਿਹਾ ਨਾ ਮਾਤਰ ਜਿਹਾ ਤੜਕਾ ਲਾਇਆ, ਮਾੜਾ ਜਿਹਾ ਦੇਸੀ ਘਿਓ ਪਾ ਕੇ ਲਾਲ ਮਿਰਚ ਪਾਤੀ, ਬਸ ਦੇਖਣ ਨੂੰ ਸੋਹਣਾ ਲੱਗਣਾ ਤੇ ਉੱਪਰੋਂ ਕ੍ਰਿਸਪੀ ਹੋ ਜਾਣਾ ਇਹਨਾਂ ਨੇ। ਤੇ ਐਦਾਂ ਹੀ ਆਪਾਂ ਇਹਨੂੰ ਘੁਮਾ ਕੇ, ਹਿਲਾ ਕੇ, ਉਲਟ ਪਲਟ ਕਰਕੇ ਤੇ ਸਾਰੀ ਇਡਲੀ ਜਿਹੜੀ ਆਪਾਂ ਐਦਾਂ ਤਿਆਰ ਕਰ ਲੈਣੀ, ਇਹਦੇ ਨਾਲ ਕ੍ਰਿਸਪੀ ਬਣ ਜਾਣੀ ਹੈ ਜੀ। ਬਹੁਤ ਸੋਹਣੀ ਇਡਲੀ ਆਪਣੀ ਬਣ ਕੇ ਐਦਾਂ ਤਿਆਰ ਹੋਣੀ ਆ ਤੇ ਬਹੁਤ ਟੇਸਟੀ ਇਹ ਖਾਣ ਨੂੰ ਲੱਗਦੀ ਆ ਜੀ।
ਸਪੋਰਟ ਜ਼ਰੂਰ ਕਰਿਆ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਕਿੰਨੀ ਮਿਹਨਤ ਹੁੰਦੀ ਆ ਤੇ ਆਪਾਂ ਓਰੀਜਨਲ ਚੀਜ਼ ਹਰ ਇੱਕ ਦਿਖਾਉਂਦੇ ਆ, ਆਪਾਂ ਡੁਪਲੀਕੇਟ ਕੰਮ ਕੋਈ ਨਹੀਂ ਕਰਦੇ ਹੈਗੇ, ਕੋਈ ਓਹਲਾ ਚੋਰੀ ਨਹੀਂ ਰੱਖਦੇ, ਕੋਈ ਕਿਸੇ ਤਰ੍ਹਾਂ ਦਾ ਵੀ ਆਪਾਂ ਕੁਛ ਨਹੀਂ ਲੁਕਾਉਂਦੇ ਵੀ ਕਰਦੇ ਕੁਛ ਤਾਂ ਦਿਖਾਉਂਦੇ ਕੁਛ, ਇਹ ਨਹੀਂ ਹੈਗਾ। ਤੇ ਦੇਖੋ ਇਡਲੀ ਆਪਣੀ ਬਣ ਕੇ ਤਿਆਰ ਹੋ ਗਈ ਆ। ਤੇ ਇਹ ਆਪਾਂ ਦੇਖੋ ਕਿੰਨੀ ਸੋਹਣੀ ਦੇਖਣ ਨੂੰ ਲੱਗਦੀ ਤੜਕੇ ਵਾਲੀ ਇਡਲੀ। ਆਮ ਕਰਕੇ ਸਫੇਦ ਇਡਲੀ ਹੁੰਦੀ, ਸਿੰਪਲ ਇਡਲੀ ਹੁੰਦੀ ਆ, ਤੇ ਆਪਾਂ ਤੜਕੇ ਵਾਲੀ ਬਣਾਈ ਆ। ਬਹੁਤ ਹੀ ਟੇਸਟੀ ਇਡਲੀ ਆਪਣੀ ਬਣ ਕੇ ਜਿਹੜੀ ਤਿਆਰ ਹੋਈ। ਸਾਰੇ ਪੀਸ ਆਪਾਂ ਇੱਦਾਂ ਤਿਆਰ ਕਰ ਲੈਣੇ ਆ। ਇਸੇ ਤਰ੍ਹਾਂ ਤੜਕਾ ਲਾ ਕੇ ਦੇਖੋ ਸਾਰੇ ਪੀਸ ਆਪਾਂ ਇੱਦਾਂ ਤਿਆਰ ਕਰ ਲਏ। ਬਹੁਤ ਹੀ ਵਧੀਆ ਆਪਣੀ ਇਡਲੀ ਜਿਹੜੀ ਬਣ ਕੇ ਤਿਆਰ ਹੋਈ। ਦੇਖੋ ਨਰਮ ਫੁੱਲੀ ਹੋ, ਵਧੀਆ ਟੇਸਟੀ ਬਣੀ ਆ। ਬਣਾਓ, ਖਾਓ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਮੈਂ ਤੋੜ ਕੇ ਦਿਖਾਉਣ ਲੱਗੀ ਇੱਕ, ਦੇਖੋ ਵਿੱਚੋਂ ਬਿਲਕੁਲ ਨਰਮ, ਉੱਪਰੋਂ ਥੋੜੀ ਜਿਹੀ ਕਰੰਚੀ ਹੋਈ ਹੈ। ਇਹ ਵਧੀਆ ਇਡਲੀ ਬਣ ਕੇ ਤਿਆਰ ਹੋਈ ਆਪਣੀ। ਜ਼ਰੂਰ ਬਣਾਓ, ਕਮੈਂਟ ਕਰਕੇ ਮੈਨੂੰ ਦੱਸ ਦਿਓ ਜੀ।